ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਆਪਾਂ ਇੱਕ ਨਵੀਂ ਕਹਾਣੀ। ਪਠਾਨਕੋਟ ਵਿੱਚ ਰਾਤ ਦੇ ਸਮੇਂ ਬਹੁਤ ਜ਼ਿਆਦਾ ਮੀਂਹ ਪੈ ਰਿਹਾ ਸੀ। ਉਸ ਸਮੇਂ ਇੱਕ ਗੱਡੀ ਡਰਾਈਵਰ ਆਪਣੀ ਗੱਡੀ ਨੂੰ ਸੜਕ ਦੇ ਕਿਨਾਰੇ ਖੜ੍ਹਾ ਕਰਕੇ ਆਰਾਮ ਕਰ ਰਿਹਾ ਸੀ। ਉਦੋਂ ਉੱਥੇ ਇੱਕ ਲੜਕੀ ਆ ਕੇ ਗੱਡੀ ਦਾ ਸ਼ੀਸ਼ਾ ਖੜਕਾਉਂਦੀ ਹੈ। ਉਹ ਲੜਕੀ ਬਹੁਤ ਹੀ ਜ਼ਿਆਦਾ ਘਬਰਾਈ ਹੋਈ ਸੀ। ਉਹਦੇ ਕੱਪੜੇ ਵੀ ਮੀਂਹ ਨਾਲ ਭਿੱਜੇ ਹੋਏ ਸੀ। ਖੜਕਾ ਸੁਣ ਕੇ ਜਿਉਂ ਹੀ ਗੱਡੀ ਦਾ ਡਰਾਈਵਰ ਉਸ ਲੜਕੀ ਵੱਲ ਵੇਖਦਾ ਹੈ, ਉਦੋਂ ਹੀ ਉਹ ਲੜਕੀ ਆਪਣੇ ਹੱਥ ਜੋੜ ਕੇ ਗੱਡੀ ਡਰਾਈਵਰ ਨੂੰ ਗੱਡੀ ਦੀ ਤਾਕੀ ਖੋਲ੍ਹਣ ਦਾ ਇਸ਼ਾਰਾ ਕਰਦੀ ਹੈ। ਇਹ ਸਭ ਕੁਝ ਦੇਖ ਕੇ ਪਹਿਲਾਂ ਤਾਂ ਉਹ ਗੱਡੀ ਵਾਲਾ ਥੋੜ੍ਹਾ ਸੋਚਣ ਲੱਗਦਾ ਹੈ ਕਿ ਕੋਈ ਐਸੀ ਵੈਸੀ ਗੱਲ ਨਾ ਹੋਵੇ ਜਿਸ ਵਿੱਚ ਮੈਂ ਬੁਰੀ ਤਰ੍ਹਾਂ ਨਾਲ ਫਸ ਜਾਵਾਂ। ਪਰ ਉਸ ਲੜਕੀ ਵੱਲ ਦੇਖ ਕੇ ਗੱਡੀ ਵਾਲੇ ਨੂੰ ਇਹ ਮਹਿਸੂਸ ਹੋ ਜਾਂਦਾ ਹੈ ਕਿ ਇਹ ਵਿਚਾਰੀ ਕਾਫੀ ਜ਼ਿਆਦਾ ਪਰੇਸ਼ਾਨੀ ਵਿੱਚ ਹੈ, ਮੈਨੂੰ ਇਸ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਹੈ। ਇਹ ਸਭ ਕੁਝ ਸੋਚ ਕੇ ਗੱਡੀ ਵਾਲਾ ਗੱਡੀ ਦੀ ਤਾਕੀ ਖੋਲ੍ਹ ਦਿੰਦਾ ਹੈ। ਉਹ ਲੜਕੀ ਗੱਡੀ ਵਿੱਚ ਆ ਕੇ ਬੈਠ ਜਾਂਦੀ ਹੈ। ਕੌਣ ਸੀ ਉਹ ਲੜਕੀ ਤੇ ਕਿਉਂ ਇਸ ਤਰ੍ਹਾਂ ਮੀਂਹ ਨਾਲ ਭਿੱਜਦੀ ਇੱਧਰ-ਉੱਧਰ ਘੁੰਮ ਰਹੀ ਸੀ? ਪੂਰੀ ਸੱਚਾਈ ਜਾਣਨ ਲਈ ਕਹਾਣੀ ਨੂੰ ਪੂਰੀ ਜ਼ਰੂਰ ਸੁਣਨਾ। ਪਠਾਨਕੋਟ ਵਿੱਚ ਇੱਕ ਬਸਤੀ ਵਿੱਚ ਇੱਕ ਸਧਾਰਨ ਪਰਿਵਾਰ ਰਹਿੰਦਾ ਸੀ। ਪਰਿਵਾਰ ਦੇ ਵਿੱਚ ਉਹ ਭੈਣ ਭਰਾ ਹਨ। ਭੈਣ ਦਾ ਪਹਿਲਾਂ ਹੀ ਵਿਆਹ ਹੋ ਚੁੱਕਿਆ ਸੀ, ਪਰ ਉਹ ਕਦੇ-ਕਦੇ ਆਪਣੇ ਭਰਾ ਨੂੰ ਮਿਲਣ ਲਈ ਆ ਜਾਂਦੀ ਸੀ, ਕਿਉਂਕਿ ਉਹਦਾ ਭਰਾ ਇਕੱਲਾ ਹੀ ਰਹਿੰਦਾ ਸੀ। ਉਸ ਲੜਕੇ ਦਾ ਨਾਮ ਸ਼ਿੰਦਾ ਸੀ। ਸ਼ਿੰਦੇ ਦਾ ਬਾਪੂ ਵੀ ਪਹਿਲਾਂ ਗੱਡੀ ਚਲਾਉਂਦਾ ਸੀ। ਬਾਪੂ ਦੀ ਮੌਤ ਤੋਂ ਬਾਅਦ ਸ਼ਿੰਦੇ ਨੇ ਆਪਣੇ ਬਾਪੂ ਦੀ ਗੱਡੀ ਨੂੰ ਚਲਾਉਣੀ ਸ਼ੁਰੂ ਕਰ ਦਿੱਤੀ। ਉਹ ਗੱਡੀ ਨਾਲ ਹੀ ਆਪਣੇ ਘਰ ਦਾ ਖਰਚਾ ਚਲਾਉਂਦਾ ਸੀ। ਸ਼ਿੰਦੇ ਦੇ ਬਾਪੂ ਦੀ ਮੌਤ ਤੋਂ ਕੁਝ ਦਿਨ ਬਾਅਦ ਹੀ ਉਸ ਦੀ ਬੀਬੀ ਵੀ ਇਸ ਦੁਨੀਆ ਨੂੰ ਅਲਵਿਦਾ ਕਹਿ ਗਈ। ਉਹ ਦੋਵੇਂ ਭੈਣ ਭਰਾ ਹੀ ਰਹਿ ਗਏ ਸੀ। ਸ਼ਿੰਦੇ ਦੀ ਭੈਣ ਦਾ ਨਾਂ ਰਾਣੀ ਸੀ। ਉਹ ਭਾਵੇਂ ਸ਼ਿੰਦੇ ਤੋਂ ਜ਼ਿਆਦਾ ਵੱਡੀ ਨਹੀਂ ਸੀ, ਪਰ ਉਸ ਦਾ ਵਿਆਹ ਛੋਟੀ ਉਮਰ ਵਿੱਚ ਹੀ ਸ਼ਿੰਦੇ ਨੇ ਆਪਣੇ ਤੋਂ ਪਹਿਲਾਂ ਹੀ ਕਰਵਾ ਦਿੱਤਾ ਸੀ। ਵਿਆਹ ਤੋਂ ਬਾਅਦ ਰਾਣੀ ਭਾਵੇਂ ਆਪਣੇ ਸਹੁਰੇ ਘਰ ਚਲੀ ਗਈ ਸੀ, ਪਰ ਉਹ ਥੋੜ੍ਹੇ ਦਿਨਾਂ ਬਾਅਦ ਆਪਣੇ ਭਰਾ ਦੇ ਘਰ ਆ ਜਾਂਦੀ ਅਤੇ ਸਾਰੇ ਘਰ ਦੀ ਸਾਫ਼ ਸਫਾਈ ਕਰਦੀ। ਭਾਵੇਂ ਰਾਣੀ ਕੁਝ ਦਿਨਾਂ ਬਾਅਦ ਆ ਜਾਂਦੀ, ਪਰ ਫਿਰ ਵੀ ਸ਼ਿੰਦੇ ਨੂੰ ਘਰ ਵਿੱਚ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਸੀ। ਰਾਣੀ ਹਮੇਸ਼ਾ ਲਈ ਆਪਣੇ ਪੇਕੇ ਘਰ ਤਾਂ ਨਹੀਂ ਰਹਿ ਸਕਦੀ ਸੀ। ਸ਼ਿੰਦਾ ਘਰ ਵਿੱਚ ਬਿਲਕੁਲ ਹੀ ਇਕੱਲਾ ਰਹਿੰਦਾ ਸੀ। ਇਸ ਲਈ ਜਦੋਂ ਸ਼ਾਮ ਹੋ ਜਾਂਦੀ ਤਾਂ ਉਸ ਦਾ ਘਰੇ ਜਾਣ ਨੂੰ ਬਿਲਕੁਲ ਵੀ ਮਨ ਨਹੀਂ ਕਰਦਾ ਸੀ। ਸ਼ਿੰਦਾ ਜ਼ਿਆਦਾਤਰ ਰਾਤ ਨੂੰ ਵੀ ਗੱਡੀ ਚਲਾਉਂਦਾ ਰਹਿੰਦਾ ਅਤੇ ਜੇ ਕਿਤੇ ਉਹਨੂੰ ਦੂਰ ਦੀ ਸਵਾਰੀ ਮਿਲ ਜਾਂਦੀ, ਵਾਪਸ ਆਉਣ ਵਿੱਚ ਲੇਟ ਹੋ ਜਾਂਦਾ। ਉਹ ਸ਼ਹਿਰ ਦੇ ਨੇੜੇ ਸੜਕ ਦੇ ਕਿਨਾਰੇ ਹੀ ਆਪਣੀ ਗੱਡੀ ਖੜ੍ਹਾ ਕੇ ਉਸ ਵਿੱਚ ਪੈ ਜਾਂਦਾ। ਰਾਤ ਨੂੰ ਜੇ ਕੋਈ ਉਸਨੂੰ ਸਵਾਰੀ ਮਿਲ ਜਾਂਦੀ ਤਾਂ ਉਹ ਉਹਨੂੰ ਵੀ ਛੱਡ ਆਉਂਦਾ ਸੀ। ਇੱਕ ਦਿਨ ਸ਼ਿੰਦੇ ਨੂੰ ਸ਼ਾਮ ਦੇ ਸਮੇਂ ਇੱਕ ਅਜਿਹੀ ਸਵਾਰੀ ਮਿਲਦੀ ਹੈ, ਜਿਸ ਨੂੰ ਉਸਨੇ ਸ਼ਹਿਰ ਤੋਂ ਦੂਜੇ ਪਾਸੇ ਬਾਹਰ ਛੱਡ ਕੇ ਆਉਣਾ ਸੀ। ਸ਼ਿੰਦਾ ਸਵਾਰੀ ਨੂੰ ਛੱਡਣ ਦਾ ਫੈਸਲਾ ਕਰ ਲੈਂਦਾ ਹੈ, ਭਾਵੇਂ ਉਸ ਸਮੇਂ ਵਾਪਸ ਆਉਣ ਨਾਲ ਕਾਫੀ ਹਨੇਰਾ ਹੋ ਜਾਣਾ ਸੀ। ਸ਼ਿੰਦਾ ਉਹਨਾਂ ਨੂੰ ਆਪਣੀ ਗੱਡੀ ਵਿੱਚ ਬਿਠਾਉਂਦਾ ਹੈ ਤੇ ਉਹਨਾਂ ਦੇ ਟਿਕਾਣੇ 'ਤੇ ਪਹੁੰਚਾ ਦਿੰਦਾ ਹੈ ਅਤੇ ਜਦੋਂ ਵਾਪਸ ਮੁੜਦਾ ਹੈ ਤਾਂ ਉਸ ਦਾ ਘਰ ਜਾਣ ਦਾ ਬਿਲਕੁਲ ਵੀ ਦਿਲ ਨਹੀਂ ਕਰ ਰਿਹਾ ਸੀ। ਜਿਉਂ ਹੀ ਰਾਤ ਹੁੰਦੀ ਹੈ ਤਾਂ ਬਹੁਤ ਜ਼ਿਆਦਾ ਮੀਂਹ ਪੈਣ ਲੱਗ ਜਾਂਦਾ ਹੈ। ਮੀਂਹ ਨੂੰ ਦੇਖ ਕੇ ਉਹ ਇੱਕ ਸ਼ੈੱਡ ਦੇ ਥੱਲੇ ਆਪਣੀ ਗੱਡੀ ਖੜ੍ਹੀ ਕਰ ਲੈਂਦਾ ਹੈ ਤੇ ਫੈਸਲਾ ਕਰਦਾ ਹੈ ਕਿ ਅੱਜ ਦੀ ਰਾਤ ਉਹ ਗੱਡੀ ਵਿੱਚ ਹੀ ਸੌਂ ਜਾਵੇਗਾ, ਕੱਲ੍ਹ ਸਵੇਰੇ ਹੀ ਵਾਪਸ ਘਰ ਆਵੇਗਾ। ਇਹ ਸਭ ਕੁਝ ਸੋਚ ਕੇ ਉਹ ਸ਼ੈੱਡ ਵਿੱਚ ਆਪਣੀ ਕਾਰ ਪਾਰਕ ਕਰ ਦਿੰਦਾ ਤੇ ਸੀਟ ਸਿੱਧੀ ਕਰਕੇ ਸੌਣ ਲੱਗਦਾ ਹੈ। ਜਿਵੇਂ ਹੀ ਉਹ ਸੌਣ ਲੱਗਦਾ, ਉਦੋਂ ਹੀ ਉਸ ਦੀ ਗੱਡੀ ਦੇ ਸ਼ੀਸ਼ੇ ਨੂੰ ਕੋਈ ਖੜਕਾਉਂਦਾ ਹੈ। ਖੜਕਾ ਸੁਣ ਕੇ ਉਹ ਇੱਕਦਮ ਉੱਠ ਜਾਂਦਾ ਹੈ। ਜਿਵੇਂ ਹੀ ਤਾਕੀ ਦੇ ਵੱਲ ਦੇਖਦਾ ਹੈ ਤਾਂ ਬਾਹਰ ਇੱਕ ਲੜਕੀ ਖੜ੍ਹੀ ਸੀ, ਜੋ ਕਿ ਬਹੁਤ ਹੀ ਘਬਰਾਈ ਹੋਈ ਸੀ। ਸ਼ਿੰਦਾ ਉਸ ਵੱਲ ਦੇਖਦਾ ਤਾਂ ਉਹ ਕੁੜੀ ਹੱਥ ਜੋੜ ਕੇ ਗੱਡੀ ਦੀ ਟਾਕੀ ਖੋਲ੍ਹਣ ਦਾ ਇਸ਼ਾਰਾ ਕਰਦੀ ਹੈ। ਇਹ ਸਭ ਕੁਝ ਦੇਖ ਕੇ ਸ਼ਿੰਦੇ ਨੂੰ ਪਹਿਲਾਂ ਤਾਂ ਕੁਝ ਵੀ ਸਮਝ ਨਹੀਂ ਆਉਂਦਾ। ਉਹ ਸੋਚਣ ਲੱਗਦਾ ਹੈ ਕਿ ਕਿਤੇ ਕੋਈ ਐਸੀ ਵੈਸੀ ਗੱਲ ਨਾ ਹੋਵੇ, ਕਿਉਂਕਿ ਰਾਤ ਵਿੱਚ ਉਹ ਲੜਕੀ ਬਿਲਕੁਲ ਹੀ ਇਕੱਲੀ ਸੀ। ਉਹ ਸੋਚਣ ਲੱਗਦਾ ਹੈ ਕਿ ਜੇ ਕਿਤੇ ਮੈਂ ਕਿਸੇ ਮੁਸ਼ਕਲ ਵਿੱਚ ਫਸ ਗਿਆ ਤਾਂ ਫਿਰ ਕੀ ਕਰਾਂਗਾ। ਉਹ ਪਹਿਲਾਂ ਥੋੜ੍ਹਾ ਜਿਹਾ ਸ਼ੀਸ਼ਾ ਖੋਲ੍ਹਦਾ ਤਾਂ ਉਹ ਲੜਕੀ ਬਹੁਤ ਹੀ ਦਰਦ ਭਰੀ ਆਵਾਜ਼ ਵਿੱਚ ਸ਼ਿੰਦੇ ਨੂੰ ਕਹਿਣ ਲੱਗਦੀ ਹੈ, ਤੁਸੀਂ ਮੇਰੀ ਮਦਦ ਕਰ ਦਿਓ, ਕੋਈ ਮੇਰਾ ਪਿੱਛਾ ਕਰ ਰਿਹਾ ਹੈ, ਤੁਸੀਂ ਮੈਨੂੰ ਆਪਣੀ ਗੱਡੀ ਵਿੱਚ ਬਿਠਾ ਕੇ ਕਿਤੇ ਦੂਰ ਲੈ ਚੱਲੋ। ਸ਼ਿੰਦਾ ਧਿਆਨ ਨਾਲ ਉਸ ਵੱਲ ਦੇਖਦਾ। ਉਸ ਵੱਲ ਦੇਖ ਕੇ ਸ਼ਿੰਦੇ ਨੂੰ ਇਹ ਲੱਗਦਾ ਹੈ ਕਿ ਇਹ ਲੜਕੀ ਸੱਚ ਬੋਲ ਰਹੀ ਹੈ। ਸੱਚਮੁੱਚ ਹੀ ਇਹ ਬਹੁਤ ਜ਼ਿਆਦਾ ਪਰੇਸ਼ਾਨ ਹੈ, ਮੈਨੂੰ ਇਸ ਦੀ ਮਦਦ ਕਰਨੀ ਚਾਹੀਦੀ ਹੈ। ਇਹੀ ਸਭ ਕੁਝ ਸੋਚ ਕੇ ਸ਼ਿੰਦਾ ਤਾਕੀ ਖੋਲ੍ਹ ਦਿੰਦਾ ਹੈ ਅਤੇ ਲੜਕੀ ਨੂੰ ਬੈਠਣ ਦਾ ਇਸ਼ਾਰਾ ਕਰਦਾ ਹੈ। ਲੜਕੀ ਜਲਦੀ ਨਾਲ ਘਬਰਾਈ ਹੋਈ ਗੱਡੀ ਵਿੱਚ ਆ ਕੇ ਬੈਠ ਜਾਂਦੀ ਹੈ। ਜਿਵੇਂ ਹੀ ਲੜਕੀ ਗੱਡੀ ਦੇ ਅੰਦਰ ਆਉਂਦੀ ਹੈ, ਸ਼ਿੰਦਾ ਉਸ ਨੂੰ ਪੁੱਛਣ ਲੱਗਦਾ, ਕਿ ਦੱਸੋ ਮੈਡਮ, ਤੁਸੀਂ ਕਿੱਥੇ ਜਾਣਾ? ਉਹ ਲੜਕੀ ਕਹਿੰਦੀ ਹੈ, ਭਾਵੇਂ ਕਿਤੇ ਵੀ ਲੈ ਚੱਲੋ, ਪਰ ਇੱਥੋਂ ਜਲਦੀ ਚੱਲੋ। ਇਹ ਕਹਿੰਦੇ ਹੋਏ ਉਹ ਕੁੜੀ ਬੇਹੋਸ਼ ਹੋ ਜਾਂਦੀ ਹੈ। ਜਿਵੇਂ ਹੀ ਉਹ ਕੁੜੀ ਬੇਹੋਸ਼ ਹੋ ਕੇ ਡਿੱਗਦੀ ਹੈ ਤਾਂ ਸ਼ਿੰਦੇ ਦੀ ਘਬਰਾਹਟ ਹੋਰ ਵੀ ਜ਼ਿਆਦਾ ਵੱਧ ਜਾਂਦੀ ਹੈ, ਕਿਉਂਕਿ ਗੱਡੀ ਵਿੱਚ ਲੜਕੀ ਬੇਹੋਸ਼ ਹੋ ਗਈ ਸੀ ਤੇ ਉਹ ਦੱਸ ਰਹੀ ਸੀ ਕਿ ਕੋਈ ਉਹਦਾ ਪਿੱਛਾ ਕਰ ਰਿਹਾ ਹੈ। ਉਸਨੇ ਸ਼ਿੰਦੇ ਨੂੰ ਇਹ ਵੀ ਨਹੀਂ ਦੱਸਿਆ ਸੀ ਕਿ ਉਹਨੇ ਕਿੱਥੇ ਜਾਣਾ ਹੈ। ਉਹ ਜਲਦੀ ਨਾਲ ਗੱਡੀ ਨੂੰ ਸਟਾਰਟ ਕਰ ਲੈਂਦਾ ਹੈ। ਜਿਵੇਂ ਹੀ ਉਹ ਗੱਡੀ ਨੂੰ ਚਲਾਉਣ ਵਾਲਾ ਹੁੰਦਾ ਹੈ, ਉਦੋਂ ਹੀ ਇੱਕ ਵੱਡੀ ਗੱਡੀ ਉਹਦੇ ਸਾਹਮਣੇ ਆ ਕੇ ਰੁਕਦੀ ਹੈ। ਉਸ ਗੱਡੀ ਵਿੱਚ ਤਿੰਨ ਚਾਰ ਲੜਕੇ ਬੈਠੇ ਹੋਏ ਸਨ। ਉਹ ਸ਼ਿੰਦੇ ਦੀ ਗੱਡੀ ਦੇ ਅੱਗੇ ਆਪਣੀ ਗੱਡੀ ਕਰ ਲੈਂਦੇ ਹੈ ਤੇ ਗੱਡੀ ਵਿੱਚੋਂ ਉਤਰ ਕੇ ਉਸ ਦੇ ਕੋਲ ਆ ਕੇ ਕਹਿੰਦੇ ਹਨ ਕਿ ਤੂੰ ਇੱਥੋਂ ਕਿਸੇ ਲੜਕੀ ਨੂੰ ਜਾਂਦੇ ਹੋਏ ਦੇਖਿਆ? ਇਹ ਸਭ ਕੁਝ ਸੁਣ ਕੇ ਸ਼ਿੰਦਾ ਪਹਿਲਾਂ ਤਾਂ ਥੋੜ੍ਹਾ ਸਮਾਂ ਚੁੱਪ ਹੋ ਜਾਂਦਾ, ਫਿਰ ਉਹਨਾਂ ਮੁੰਡਿਆਂ ਨੂੰ ਕਹਿੰਦਾ, ਨਹੀਂ, ਮੈਂ ਇੱਥੇ ਕਿਸੇ ਲੜਕੀ ਨੂੰ ਨਹੀਂ ਦੇਖਿਆ। ਉਹ ਕਹਿੰਦਾ ਹੈ ਕਿ ਹੁਣ ਤਾਂ ਮੈਂ ਵੀ ਘਰ ਜਾ ਰਿਹਾ ਹਾਂ, ਕਿਉਂਕਿ ਰਾਤ ਕਾਫੀ ਜ਼ਿਆਦਾ ਹੋ ਗਈ ਹੈ। ਮੀਂਹ ਕਰਕੇ ਉਹ ਲੜਕੇ ਗੱਡੀ ਦੀ ਪਿਛਲੀ ਸੀਟ ਵੱਲ ਨਹੀਂ ਦੇਖਦੇ ਅਤੇ ਉੱਥੋਂ ਚਲੇ ਜਾਂਦੇ ਹੈ। ਹੁਣ ਸ਼ਿੰਦੇ ਨੂੰ ਸਮਝ ਆ ਗਿਆ ਸੀ ਕਿ ਲੜਕੀ ਸੱਚਮੁੱਚ ਹੀ ਬਹੁਤ ਜ਼ਿਆਦਾ ਪਰੇਸ਼ਾਨ ਸੀ। ਉਹ ਆਪਣੀ ਗੱਡੀ ਨੂੰ ਚਲਾ ਕੇ ਹੌਲੀ-ਹੌਲੀ ਹਸਪਤਾਲ ਵੱਲ ਜਾਣ ਲੱਗਦਾ ਹੈ। ਪਰ ਜਿਵੇਂ ਹੀ ਉਹ ਹਸਪਤਾਲ ਦੇ ਨੇੜੇ ਜਾਂਦਾ ਹੈ ਤਾਂ ਉਸ ਨੂੰ ਇਹ ਮਹਿਸੂਸ ਹੁੰਦਾ ਹੈ ਕਿ ਕਿਤੇ ਇਹ ਨਾ ਹੋਵੇ ਉਹ ਲੋਕ ਇਸ ਕੁੜੀ ਨੂੰ ਲੱਭਦੇ ਹੋਏ ਹਸਪਤਾਲ ਵਿੱਚ ਪਹੁੰਚ ਜਾਣ ਤੇ ਜੇ ਮੈਂ ਇਸ ਲੜਕੀ ਨੂੰ ਹਸਪਤਾਲ ਵਿੱਚ ਦਾਖਲ ਕਰਵਾ ਦਿੱਤਾ ਤੇ ਉਹਨਾਂ ਲੜਕਿਆਂ ਨੂੰ ਪਤਾ ਲੱਗ ਗਿਆ ਕਿ ਇਹ ਇੱਥੇ ਹੈ, ਤਾਂ ਪਤਾ ਨਹੀਂ ਇਹਦੇ ਨਾਲ ਕੀ ਹੋਵੇਗਾ। ਉਸ ਨੂੰ ਬੇਸਹਾਰਾ ਛੱਡ ਕੇ ਨਹੀਂ ਸੀ ਜਾਣਾ ਚਾਹੁੰਦਾ, ਉਸ ਦੀ ਮਦਦ ਕਰਨਾ ਚਾਹੁੰਦਾ ਸੀ। ਸ਼ਿੰਦਾ ਹਸਪਤਾਲ ਜਾਣ ਦੀ ਬਜਾਏ ਉਸ ਲੜਕੀ ਨੂੰ ਸਿੱਧਾ ਆਪਣੇ ਘਰੇ ਲੈ ਜਾਂਦਾ ਹੈ। ਉਹ ਉੱਥੇ ਸੋਚਣ ਲੱਗਦਾ ਹੈ, ਇਹਨੂੰ ਮੈਂ ਕਿਤੇ ਹੋਰ ਛੱਡ ਵੀ ਨਹੀਂ ਸਕਦਾ। ਹਸਪਤਾਲ ਵਿੱਚ ਵੀ ਇਹ ਲੜਕੀ ਸੁਰੱਖਿਅਤ ਨਹੀਂ। ਮੈਂ ਇਸ ਨੂੰ ਸਵੇਰ ਤੱਕ ਆਪਣੇ ਘਰ ਹੀ ਰੱਖਾਂਗਾ। ਜਦੋਂ ਇਸ ਨੂੰ ਹੋਸ਼ ਆ ਜਾਵੇਗਾ ਤੇ ਇਹਨੇ ਕਿੱਥੇ ਜਾਣਾ ਹੋਵੇਗਾ, ਮੈਂ ਇਹਨੂੰ ਉੱਥੇ ਛੱਡ ਆਵਾਂਗਾ। ਉਹ ਆਪਣੇ ਘਰੇ ਪਹੁੰਚ ਜਾਂਦਾ ਹੈ। ਉਦੋਂ ਤੱਕ ਰਾਤ ਦੇ ਲਗਭਗ 2 ਵੱਜ ਚੁੱਕੇ ਸੀ। ਉਹ ਹੌਲੀ-ਹੌਲੀ ਗੱਡੀ ਵਿੱਚੋਂ ਉਤਰ ਕੇ ਆਪਣੇ ਘਰ ਦਾ ਗੇਟ ਖੋਲ੍ਹਦਾ ਹੈ ਅਤੇ ਆਸ-ਪਾਸ ਦੇਖਣ ਲੱਗਦਾ ਹੈ ਕਿ ਕਿਤੇ ਕੋਈ ਉਹਨੂੰ ਦੇਖ ਤਾਂ ਨਹੀਂ ਰਿਹਾ, ਕਿਉਂਕਿ ਉਹ ਸੋਚ ਰਿਹਾ ਸੀ ਕਿ ਜੇ ਕਿਸੇ ਨੂੰ ਇਹ ਪਤਾ ਲੱਗ ਗਿਆ ਕਿ ਮੇਰੇ ਨਾਲ ਇੱਕ ਬੇਹੋਸ਼ ਲੜਕੀ ਆਈ ਹੈ, ਸਾਰੇ ਪਾਸੇ ਉਸ ਦੀ ਬਦਨਾਮੀ ਹੋ ਜਾਵੇਗੀ।
ਉਸ ਦਾ ਘਰ ਕਾਫ਼ੀ ਛੋਟਾ ਸੀ। ਉਹ ਗੱਡੀ ਨੂੰ ਬਾਹਰ ਗਲੀ ਵਿੱਚ ਹੀ ਪਾਰਕ ਕਰ ਦਿੰਦਾ ਸੀ। ਜਦੋਂ ਉਹ ਦੇਖਦਾ ਕਿ ਆਸੇ-ਪਾਸੇ ਕੋਈ ਵੀ ਨਹੀਂ ਹੈ ਤਾਂ ਉਹ ਉਸ ਲੜਕੀ ਨੂੰ ਚੁੱਕ ਕੇ ਆਪਣੇ ਘਰ ਦੇ ਅੰਦਰ ਲੈ ਜਾਂਦਾ ਹੈ। ਉਸ ਲੜਕੀ ਨੂੰ ਲਿਜਾ ਕੇ ਮੰਜੇ 'ਤੇ ਪਾ ਦਿੰਦਾ ਹੈ ਤੇ ਆਪ ਉਸ ਦੇ ਹੋਸ਼ ਵਿੱਚ ਆਉਣ ਦਾ ਇੰਤਜ਼ਾਰ ਕਰਨ ਲੱਗਦਾ ਹੈ। ਮੰਜੇ 'ਤੇ ਬੈਠੇ-ਬੈਠੇ ਉਸ ਨੂੰ ਵੀ ਨੀਂਦ ਆ ਜਾਂਦੀ ਹੈ। ਜਦੋਂ ਜਾਗ ਆਉਂਦੀ ਹੈ ਤਾਂ ਉਦੋਂ ਤੱਕ ਸਵੇਰ ਹੋ ਚੁੱਕੀ ਸੀ, ਪਰ ਉਹ ਲੜਕੀ ਅਜੇ ਵੀ ਆਰਾਮ ਨਾਲ ਸੌਂ ਰਹੀ ਸੀ। ਸ਼ਿੰਦੇ ਨੇ ਉਸ ਨੂੰ ਜਿਸ ਪਾਸੇ ਲਟਾਇਆ ਸੀ, ਉਹ ਦੂਜੇ ਪਾਸੇ ਜਾ ਕੇ ਪਈ ਸੀ। ਪਤਾ ਲੱਗ ਗਿਆ ਸੀ ਕਿ ਉਹ ਕੁੜੀ ਵੈਸੇ ਹੀ ਥੱਕੀ ਹੋਈ ਹੈ, ਉਂਝ ਤਾਂ ਉਹ ਠੀਕ-ਠਾਕ ਹੈ। ਉਹ ਉੱਠ ਕੇ ਰਸੋਈ ਵਿੱਚ ਜਾਂਦਾ ਹੈ ਤੇ ਦੋ ਕੱਪ ਚਾਹ ਦੇ ਬਣਾ ਕੇ ਲੈ ਆਉਂਦਾ ਹੈ। ਜਦੋਂ ਚਾਹ ਬਣਾ ਕੇ ਲਿਆਉਂਦਾ ਤਾਂ ਆਉਂਦੇ ਸਮੇਂ ਉਹ ਕਮਰੇ ਦਾ ਗੇਟ ਖੜਕਾ ਦਿੰਦਾ ਤਾਂ ਜੋ ਉਸ ਲੜਕੀ ਨੂੰ ਅਜੀਬ ਮਹਿਸੂਸ ਨਾ ਹੋਵੇ। ਖੜਕਾ ਸੁਣ ਕੇ ਉਹ ਲੜਕੀ ਉੱਠ ਜਾਂਦੀ ਹੈ। ਉਹ ਸ਼ਿੰਦੇ ਵੱਲ ਦੇਖ ਕੇ ਕਹਿਣ ਲੱਗਦੀ ਹੈ ਕਿ ਮੈਂ ਇੱਥੇ ਕਿਵੇਂ ਆ ਗਈ? ਇਹ ਸੁਣ ਕੇ ਸ਼ਿੰਦਾ ਸਮਝ ਜਾਂਦਾ ਕਿ ਉਹ ਲੜਕੀ ਅਜੇ ਵੀ ਡਰੀ ਹੋਈ ਸੀ। ਉਹ ਉਸ ਲੜਕੀ ਨੂੰ ਕਹਿੰਦਾ ਕਿ ਡਰਨ ਦੀ ਲੋੜ ਨਹੀਂ, ਹੁਣ ਤੁਸੀਂ ਖਤਰੇ ਤੋਂ ਬਾਹਰ ਹੋ। ਇੱਥੇ ਉਹ ਨਹੀਂ ਪਹੁੰਚ ਸਕਦੇ ਕਿਉਂਕਿ ਇਹ ਮੇਰਾ ਘਰ ਹੈ। ਜਦੋਂ ਤੁਸੀਂ ਰਾਤ ਨੂੰ ਗੱਡੀ ਵਿੱਚ ਬੇਹੋਸ਼ ਹੋ ਗਏ ਸੀ ਤਾਂ ਮੈਂ ਤੁਹਾਨੂੰ ਆਪਣੇ ਘਰ ਲੈ ਆਇਆ ਸੀ। ਇਹ ਸੁਣ ਕੇ ਲੜਕੀ ਨੂੰ ਥੋੜ੍ਹੀ ਜਿਹੀ ਰਾਹਤ ਮਿਲਦੀ ਹੈ। ਸ਼ਿੰਦਾ ਉਸ ਨੂੰ ਚਾਹ ਪੁੱਛਣ ਲੱਗਦਾ। ਉਹ ਕੁੜੀ ਚਾਹ ਪੀਣ ਲਈ ਹਾਮੀ ਭਰ ਦਿੰਦੀ ਹੈ। ਸ਼ਿੰਦਾ ਹੁਣ ਆਪ ਵੀ ਉਸ ਦੇ ਕੋਲ ਬੈਠ ਕੇ ਚਾਹ ਪੀਣ ਲੱਗਦਾ ਹੈ। ਚਾਹ ਪੀਣ ਤੋਂ ਬਾਅਦ ਸ਼ਿੰਦਾ ਉਸ ਕੁੜੀ ਨੂੰ ਪੁੱਛਣ ਲੱਗਦਾ ਹੈ ਕਿ ਤੁਸੀਂ ਮੈਨੂੰ ਹੁਣ ਸਭ ਕੁਝ ਦੱਸ ਸਕਦੇ ਹੋ, ਤੁਹਾਡੇ ਨਾਲ ਕੀ ਹੋਇਆ ਸੀ, ਤੁਸੀਂ ਕਿੱਥੇ ਜਾਣਾ? ਇਹ ਸੁਣ ਕੇ ਉਹ ਲੜਕੀ ਫੇਰ ਘਬਰਾ ਜਾਂਦੀ ਹੈ। ਸ਼ਿੰਦੇ ਨੂੰ ਇਸ ਤਰ੍ਹਾਂ ਲੱਗਦਾ ਕਿ ਕਿਤੇ ਮੈਂ ਕੁਝ ਗਲਤ ਤਾਂ ਨਹੀਂ ਪੁੱਛ ਲਿਆ। ਉਹ ਲੜਕੀ ਨੂੰ ਘਬਰਾਈ ਹੋਈ ਦੇਖ ਕੇ ਕਹਿਣ ਲੱਗਦਾ ਹੈ ਕਿ ਜੇਕਰ ਤੁਸੀਂ ਕੁਝ ਨਹੀਂ ਦੱਸਣਾ ਚਾਹੁੰਦੇ ਤਾਂ ਤੁਹਾਡੀ ਮਰਜ਼ੀ ਹੈ। ਪਰ ਚਾਹ ਪੀਣ ਤੋਂ ਬਾਅਦ ਉਹ ਲੜਕੀ ਦੱਸਦੀ ਹੈ ਕਿ ਮੈਂ ਇੱਕ ਕੰਪਨੀ ਵਿੱਚ ਜੌਬ ਕਰਦੀ ਹਾਂ। ਕੱਲ੍ਹ ਸਾਡੇ ਦਫ਼ਤਰ ਵਿੱਚ ਜ਼ਰੂਰੀ ਮੀਟਿੰਗ ਸੀ। ਮੀਟਿੰਗ ਦੇਰ ਤੱਕ ਚੱਲੀ ਤਾਂ ਕਰਕੇ ਕਾਫ਼ੀ ਹਨੇਰਾ ਹੋ ਗਿਆ। ਮੈਂ ਮੀਟਿੰਗ ਖਤਮ ਹੋਣ ਤੋਂ ਬਾਅਦ ਬੱਸ ਸਟੈਂਡ 'ਤੇ ਖੜ੍ਹੀ ਸੀ। ਬੱਸ ਦੇ ਆਉਣ ਦੀ ਉਡੀਕ ਕਰ ਰਹੀ ਸੀ। ਉਦੋਂ ਹੀ ਬਹੁਤ ਤੇਜ਼ ਮੀਂਹ ਪੈਣ ਲੱਗ ਪਿਆ ਅਤੇ ਇੱਕ ਬਹੁਤ ਵੱਡੀ ਗੱਡੀ ਮੇਰੇ ਸਾਹਮਣੇ ਆ ਕੇ ਰੁਕੀ, ਜਿਸ ਵਿੱਚ ਚਾਰ ਲੜਕੇ ਬੈਠੇ ਹੋਏ ਸਨ। ਉਹ ਗੱਡੀ ਬਿਲਕੁਲ ਮੇਰੇ ਸਾਹਮਣੇ ਆ ਗਈ ਸੀ ਤੇ ਮੈਂ ਉਹਨਾਂ ਤੋਂ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰਨ ਲੱਗੀ।
ਤਾਂ ਜੋ ਉਹ ਲੜਕੇ ਮੈਨੂੰ ਪਰੇਸ਼ਾਨ ਨਾ ਕਰਨ। ਉਹਨਾਂ ਦਾ ਨਸ਼ਾ ਕੀਤਾ ਹੋਇਆ ਸੀ। ਉਹ ਸਾਰੇ ਗੱਡੀ ਵਿੱਚੋਂ ਉਤਰੇ ਅਤੇ ਮੈਨੂੰ ਫੜਨ ਦੀ ਕੋਸ਼ਿਸ਼ ਕੀਤੀ। ਜਿਵੇਂ ਹੀ ਉਹ ਗੱਡੀ ਵਿੱਚੋਂ ਉਤਰਨ ਲੱਗੇ ਤਾਂ ਮੈਂ ਸਮਝ ਗਈ ਸੀ ਕਿ ਉਹ ਜ਼ਰੂਰ ਕੁਝ ਨਾ ਕੁਝ ਗਲਤ ਕਰਨਾ ਚਾਹੁੰਦੇ ਨੇ। ਉਸ ਸਮੇਂ ਰਾਤ ਦਾ ਸਮਾਂ ਸੀ ਅਤੇ ਬੱਸ ਸਟੈਂਡ 'ਤੇ ਹੋਰ ਕੋਈ ਵੀ ਨਹੀਂ ਸੀ। ਉਹਨਾਂ ਨੂੰ ਉਤਰਦੇ ਦੇਖ ਕੇ ਮੈਂ ਬੱਸ ਸਟੈਂਡ ਤੋਂ ਭੱਜਣ ਲੱਗੀ। ਤੇਜ਼ੀ ਨਾਲ ਭੱਜਦੇ ਹੋਏ ਮੇਰੀ ਜੁੱਤੀ ਤੇ ਪਰਸ ਵੀ ਉੱਥੇ ਹੀ ਡਿੱਗ ਗਿਆ ਸੀ। ਉਹ ਕੁਝ ਸਮਾਂ ਤਾਂ ਮੇਰੇ ਪਿੱਛੇ ਭੱਜਦੇ ਆਏ, ਪਰ ਬਾਅਦ ਵਿੱਚ ਵਾਪਸ ਚਲੇ ਗਏ। ਥੋੜ੍ਹਾ ਅੱਗੇ ਜਾ ਕੇ ਮੈਨੂੰ ਤੁਹਾਡੀ ਗੱਡੀ ਮਿਲਦੀ ਹੈ ਤੇ ਮੈਂ ਉਸ ਵਿੱਚ ਬੈਠ ਗਈ। ਤੁਸੀਂ ਹੁਣ ਮੈਨੂੰ ਮੇਰੇ ਘਰ ਛੱਡ ਆਓ, ਕਿਉਂਕਿ ਮੇਰੇ ਮੰਮੀ ਡੈਡੀ ਵੀ ਮੇਰਾ ਰਾਹ ਦੇਖ ਰਹੇ ਹੋਣਗੇ। ਉਹ ਬਹੁਤ ਜ਼ਿਆਦਾ ਪਰੇਸ਼ਾਨ ਹੋ ਰਹੇ ਹੋਣਗੇ। ਇਹ ਸਭ ਕੁਝ ਸੁਣ ਕੇ ਸ਼ਿੰਦਾ ਉਸਨੂੰ ਕਹਿਣ ਲੱਗਦਾ ਕਿ ਤੁਸੀਂ ਫਿਕਰ ਨਾ ਕਰੋ, ਮੈਂ ਹੁਣੇ ਹੀ ਤੁਹਾਨੂੰ ਤੁਹਾਡੇ ਘਰ ਪਹੁੰਚਾ ਦਿੰਦਾ ਹਾਂ। ਫਿਰ ਸ਼ਿੰਦਾ ਉਸ ਲੜਕੀ ਨੂੰ ਗੱਡੀ ਵਿੱਚ ਬਿਠਾਉਂਦਾ ਹੈ ਤੇ ਉਹ ਲੜਕੀ ਉਸਨੂੰ ਆਪਣੇ ਘਰ ਦਾ ਰਸਤਾ ਦੱਸ ਦਿੰਦੀ ਹੈ। 2 ਘੰਟਿਆਂ ਵਿੱਚ ਗੱਡੀ ਉਸ ਲੜਕੀ ਦੇ ਘਰ ਦੇ ਨੇੜੇ ਵਾਲੀ ਗਲੀ ਵਿੱਚ ਪਹੁੰਚ ਗਈ ਸੀ। ਅੱਗੇ ਵਾਲੀ ਗਲੀ ਭੀੜੀ ਸੀ। ਉਹ ਲੜਕੀ ਜਿਹਦਾ ਨਾਂ ਸਿੰਮੀ ਸੀ, ਉਹ ਗੱਡੀ ਨੂੰ ਰੁਕਵਾਉਂਦੀ ਹੈ ਅਤੇ ਸ਼ਿੰਦੇ ਦਾ ਧੰਨਵਾਦ ਕਰਨ ਲੱਗਦੀ ਹੈ। ਉਹ ਕਹਿੰਦੀ ਹੈ ਕਿ ਅੱਗੇ ਥੋੜ੍ਹੀ ਦੂਰ ਹੀ ਮੇਰਾ ਘਰ ਹੈ, ਇੱਥੋਂ ਮੈਂ ਖੁਦ ਚਲੀ ਜਾਵਾਂਗੀ। ਸ਼ਿੰਦਾ ਉਸਨੂੰ ਉੱਥੇ ਹੀ ਛੱਡ ਕੇ ਵਾਪਸ ਆਪਣੇ ਕੰਮ 'ਤੇ ਆ ਗਿਆ ਸੀ। ਸ਼ਿੰਦਾ ਸਾਰਾ ਦਿਨ ਗੱਡੀ ਚਲਾਉਂਦਾ ਰਹਿੰਦਾ, ਪਰ ਉਹਦੇ ਦਿਮਾਗ ਵਿੱਚ ਸਿੰਮੀ ਦਾ ਚਿਹਰਾ ਹੀ ਘੁੰਮ ਰਿਹਾ ਸੀ, ਕਿਉਂਕਿ ਉਹ ਦੇਖਣ ਵਿੱਚ ਬਹੁਤ ਜ਼ਿਆਦਾ ਸੋਹਣੀ ਸੀ। ਉਹ ਸਾਰਾ ਦਿਨ ਤਾਂ ਗੱਡੀ ਚਲਾਉਂਦਾ ਰਹਿੰਦਾ ਤੇ ਰਾਤ ਨੂੰ ਆਪਣੇ ਘਰ ਜਾ ਕੇ ਆਰਾਮ ਕਰਨ ਲੱਗਦਾ ਹੈ। ਘਰੇ ਆ ਕੇ ਉਸਨੂੰ ਸਿੰਮੀ ਦੀਆਂ ਯਾਦਾਂ ਆਉਣ ਲੱਗਦੀਆਂ ਨੇ। ਕਿਸ ਤਰ੍ਹਾਂ ਉਹ ਮੰਜੇ 'ਤੇ ਬੈਠੀ ਸੀ, ਪਰ ਉਹ ਆਪਣੇ ਆਪ ਨੂੰ ਕਾਬੂ ਵਿੱਚ ਰੱਖਦਾ ਹੈ ਤੇ ਸੋਚਦਾ ਹੈ ਕਿ ਮੈਂ ਉਸ ਲੜਕੀ ਦੀ ਮਦਦ ਕੀਤੀ ਹੈ, ਉਹ ਵਿਚਾਰੀ ਪਰੇਸ਼ਾਨੀ ਵਿੱਚ ਸੀ। ਇਹ ਸਭ ਕੁਝ ਸੋਚਦੇ ਹੋਏ ਰਾਤ ਲੰਘ ਜਾਂਦੀ ਹੈ। ਅਗਲੇ ਦਿਨ ਜਿਵੇਂ ਹੀ ਸਵੇਰ ਹੁੰਦੀ ਹੈ ਤਾਂ ਕੋਈ ਸਵੇਰੇ ਹੀ ਉਸ ਦਾ ਗੇਟ ਖੜਕਾਉਣ ਲੱਗਦਾ ਹੈ। ਸ਼ਿੰਦਾ ਉੱਠ ਕੇ ਗੇਟ ਖੋਲ੍ਹਦਾ ਹੈ ਤਾਂ ਸਾਹਮਣੇ ਸਿੰਮੀ ਹੀ ਖੜ੍ਹੀ ਸੀ, ਪਰ ਅੱਜ ਉਹ ਇਕੱਲੀ ਨਹੀਂ ਸੀ, ਉਹਦੇ ਨਾਲ ਉਹਦੇ ਮਾਤਾ-ਪਿਤਾ ਵੀ ਆਏ ਸਨ। ਇਹ ਵੇਖ ਕੇ ਸ਼ਿੰਦਾ ਹੈਰਾਨ ਹੋ ਜਾਂਦਾ ਹੈ। ਉਹ ਸਿੰਮੀ ਨੂੰ ਪੁੱਛਣ ਲੱਗਦਾ ਹੈ ਕਿ ਤੁਸੀਂ ਇੱਥੇ ਕਿਵੇਂ ਆਏ? ਉਹ ਉਹਨਾਂ ਨੂੰ ਆਪਣੇ ਘਰ ਦੇ ਅੰਦਰ ਲੈ ਜਾਂਦਾ ਹੈ। ਸਿੰਮੀ ਦੇ ਪਾਪਾ ਸ਼ਿੰਦੇ ਨੂੰ ਕਹਿੰਦੇ ਨੇ ਕਿ ਪੁੱਤ, ਅੱਜ ਦੇ ਜ਼ਮਾਨੇ ਵਿੱਚ ਤੇਰੇ ਵਰਗਾ ਭਲਾ ਮੁੰਡਾ ਮਿਲਣਾ ਬਹੁਤ ਮੁਸ਼ਕਲ ਹੈ।
ਜਦੋਂ ਰਾਤ ਸਿੰਮੀ ਘਰ ਨਹੀਂ ਆਈ ਤਾਂ ਨਾ ਹੀ ਉਹਦਾ ਫੋਨ ਲੱਗ ਰਿਹਾ ਸੀ। ਉਸ ਸਮੇਂ ਅਸੀਂ ਬਹੁਤ ਜ਼ਿਆਦਾ ਘਬਰਾ ਗਏ ਸੀ। ਪਰ ਤੂੰ ਸਾਡੀ ਧੀ ਦੀ ਮਦਦ ਕੀਤੀ, ਇਸ ਲਈ ਅਸੀਂ ਤੇਰਾ ਧੰਨਵਾਦ ਕਰਨ ਆਏ ਹਾਂ। ਪਰ ਸ਼ਿੰਦਾ ਕਹਿਣ ਲੱਗਿਆ ਕਿ ਮੈਂ ਕੋਈ ਅਲੱਗ ਜਾਂ ਵੱਡਾ ਕੰਮ ਨਹੀਂ ਕੀਤਾ। ਮੈਂ ਤਾਂ ਇੱਕ ਇਨਸਾਨ ਹੋਣ ਦਾ ਫਰਜ਼ ਨਿਭਾਇਆ ਹੈ। ਥੋੜ੍ਹਾ ਟਾਈਮ ਗੱਲਾਂ ਕਰਨ ਤੋਂ ਬਾਅਦ ਸ਼ਿੰਦਾ ਉੱਠਣ ਲੱਗਦਾ ਹੈ ਤੇ ਕਹਿੰਦਾ ਹੈ ਕਿ ਮੈਂ ਤੁਹਾਡੇ ਲਈ ਚਾਹ ਬਣਾ ਕੇ ਲਿਆਉਂਦਾ ਹਾਂ। ਪਰ ਸਿੰਮੀ ਉਸ ਨੂੰ ਕਹਿੰਦੀ ਹੈ, ਤੁਸੀਂ ਬੈਠ ਕੇ ਗੱਲਾਂ ਬਾਤਾਂ ਕਰੋ, ਚਾਹ ਮੈਂ ਬਣਾ ਕੇ ਲਿਆਉਂਦੀ ਹਾਂ। ਇਹ ਕਹਿ ਕੇ ਉਹ ਰਸੋਈ ਵਿੱਚ ਚਲੀ ਜਾਂਦੀ ਹੈ। ਉਹਦੇ ਮਾਤਾ ਪਿਤਾ ਨਾਲ ਗੱਲਾਂ ਕਰਨ ਲੱਗ ਜਾਂਦਾ ਹੈ। ਉਹਨਾਂ ਨਾਲ ਗੱਲਾਂ ਬਾਤਾਂ ਕਰਨ 'ਤੇ ਸ਼ਿੰਦੇ ਨੂੰ ਇਹ ਪਤਾ ਲੱਗਦਾ ਹੈ ਕਿ ਸਿੰਮੀ ਦੇ ਪਾਪਾ ਵੀ ਵਧੀਆ ਜੋਬ ਕਰਦੇ ਨੇ, ਘਰ ਦੇ ਹਾਲਾਤ ਵੀ ਬਹੁਤ ਵਧੀਆ ਹਨ। ਬਸ ਸਿੰਮੀ ਤਾਂ ਆਪਣੀ ਜਿੱਦ ਕਰਕੇ ਹੀ ਕੰਪਨੀ ਵਿੱਚ ਨੌਕਰੀ ਕਰਦੀ ਹੈ। ਉਹ ਤਾਂ ਸਿਰਫ ਆਪਣੇ ਪੈਰਾਂ 'ਤੇ ਖੜ੍ਹੀ ਹੋਣਾ ਚਾਹੁੰਦੀ ਹੈ। ਪਰ ਰਾਤ ਵਾਲੇ ਹਾਦਸੇ ਤੋਂ ਬਾਅਦ ਉਹ ਬਹੁਤ ਜ਼ਿਆਦਾ ਡਰ ਗਈ ਸੀ। ਹੁਣ ਉਸਨੇ ਆਪਣੇ ਪਾਪਾ ਨੂੰ ਕਹਿ ਦਿੱਤਾ ਸੀ ਕਿ ਉਹ ਅੱਜ ਤੋਂ ਬਾਅਦ ਉਸ ਕੰਪਨੀ ਵਿੱਚ ਕੰਮ ਨਹੀਂ ਕਰੇਗੀ। ਇਹ ਸਭ ਸੁਣ ਕੇ ਸ਼ਿੰਦਾ ਸਿੰਮੀ ਬਾਰੇ ਸੋਚਣ ਲੱਗਿਆ। ਸ਼ਿੰਦਾ ਅਜੇ ਸਿੰਮੀ ਦੇ ਮਾਤਾ ਪਿਤਾ ਨਾਲ ਗੱਲਾਂ ਕਰ ਹੀ ਰਿਹਾ ਸੀ ਕਿ ਰਸੋਈ ਵਿੱਚੋਂ ਸਿੰਮੀ ਉਸ ਨੂੰ ਬੁਲਾਉਣ ਲੱਗੀ, ਕੁਝ ਸਮਾਨ ਬਾਰੇ ਪੁੱਛਣ ਲੱਗਦੀ ਹੈ। ਪਰ ਸ਼ਿੰਦਾ ਜਦੋਂ ਹੀ ਉਸ ਦੇ ਕੋਲ ਗਿਆ ਤਾਂ ਉਹ ਕਹਿੰਦੀ ਹੈ ਕਿ ਮੈਨੂੰ ਸਮਾਨ ਮਿਲ ਗਿਆ, ਹੁਣ ਤੁਸੀਂ ਜਾ ਕੇ ਬੈਠ ਸਕਦੇ ਹੋ। ਥੋੜ੍ਹੇ ਟਾਈਮ ਵਿੱਚ ਹੀ ਸਿੰਮੀ ਚਾਹ ਬਣਾ ਕੇ ਲਿਆਉਂਦੀ ਹੈ। ਉਹ ਚਾਹ ਪੀ ਕੇ ਕੋਈ ਹੋਰ ਗੱਲਾਂ ਕਰਦੇ ਨੇ ਤੇ ਬਾਅਦ ਵਿੱਚ ਉੱਥੋਂ ਵਾਪਸ ਆਪਣੇ ਘਰੇ ਚਲੇ ਜਾਂਦੇ ਨੇ। ਸ਼ਿੰਦੇ ਨੂੰ ਸਿੰਮੀ ਹੋਰ ਵੀ ਜ਼ਿਆਦਾ ਪਸੰਦ ਆਉਣ ਲੱਗ ਗਈ ਸੀ। ਉਸ ਦਿਨ ਤੋਂ ਬਾਅਦ ਸਿੰਮੀ ਆਪਣੇ ਮਾਤਾ ਪਿਤਾ ਨਾਲ ਸ਼ਿੰਦੇ ਦੇ ਘਰ ਆਉਣ ਲੱਗ ਗਈ। ਕਦੇ-ਕਦੇ ਤਾਂ ਉਹ ਇਕੱਲੀ ਵੀ ਉਸ ਦੇ ਘਰ ਆ ਜਾਂਦੀ ਸੀ। ਇਸ ਤੋਂ ਸਾਫ਼ ਪਤਾ ਲੱਗਦਾ ਸੀ ਕਿ ਉਹ ਵੀ ਸ਼ਿੰਦੇ ਨੂੰ ਪਸੰਦ ਕਰਨ ਲੱਗਦੀ ਹੈ। ਇੱਕ ਦਿਨ ਸਿੰਮੀ ਜਦੋਂ ਇਕੱਲੀ ਉਹਦੇ ਘਰ ਆਈ ਸੀ ਤਾਂ ਉਹ ਸ਼ਿੰਦੇ ਨੂੰ ਕਹਿਣ ਲੱਗੀ ਕਿ ਮੈਂ ਤੈਨੂੰ ਬਹੁਤ ਪਸੰਦ ਕਰਦੀ ਹਾਂ। ਉਸ ਨੂੰ ਪੁੱਛਦੀ ਹੈ ਕਿ ਕੀ ਤੂੰ ਮੇਰੇ ਨਾਲ ਵਿਆਹ ਕਰਵਾਵੇਂਗਾ? ਸ਼ਿੰਦਾ ਇਹ ਸੁਣ ਕੇ ਕਾਫੀ ਹੈਰਾਨ ਹੋ ਜਾਂਦਾ ਹੈ। ਉਸ ਨੂੰ ਕਹਿੰਦਾ ਹੈ, ਦੇਖ ਸਿੰਮੀ, ਮੇਰੇ ਕੋਲ ਕੁਝ ਨਹੀਂ ਹੈ। ਮੈਂ ਬਹੁਤ ਗਰੀਬ ਹਾਂ। ਮੈਂ ਤੈਨੂੰ ਜ਼ਿਆਦਾ ਖੁਸ਼ ਨਹੀਂ ਰੱਖ ਸਕਦਾ। ਮੈਂ ਤਾਂ ਸਿਰਫ ਗੱਡੀ ਚਲਾ ਕੇ ਆਪਣਾ ਗੁਜ਼ਾਰਾ ਕਰਦਾ ਹਾਂ। ਜੇ ਤੂੰ ਮੇਰੇ ਨਾਲ ਵਿਆਹ ਕਰਵਾਵੇਂਗੀ ਤਾਂ ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਨਗੇ।
ਪਰੰਤੂ ਸਿੰਮੀ ਸ਼ਿੰਦੇ ਨੂੰ ਕਹਿੰਦੀ ਹੈ ਕਿ ਮੈਨੂੰ ਲੋਕਾਂ ਦੀਆਂ ਗੱਲਾਂ ਦੀ ਬਿਲਕੁਲ ਵੀ ਪਰਵਾਹ ਨਹੀਂ। ਉਸ ਦਿਨ ਜਦੋਂ ਤੂੰ ਮੇਰੀ ਮਦਦ ਕੀਤੀ ਸੀ, ਉਹ ਦੇਖ ਕੇ ਮੇਰੇ ਦਿਲ ਵਿੱਚ ਤੇਰੇ ਲਈ ਇੱਜ਼ਤ ਬਹੁਤ ਜ਼ਿਆਦਾ ਵੱਧ ਗਈ ਸੀ। ਉਸੇ ਦਿਨ ਤੋਂ ਹੀ ਮੈਂ ਤੈਨੂੰ ਪਸੰਦ ਕਰਨ ਲੱਗ ਗਈ। ਸਿੰਮੀ ਦੀਆਂ ਗੱਲਾਂ ਸੁਣ ਕੇ ਸ਼ਿੰਦਾ ਥੋੜ੍ਹਾ ਟਾਈਮ ਸੋਚ ਵਿਚਾਰ ਕਰਨ ਲੱਗਦਾ ਹੈ। ਸ਼ਿੰਦੇ ਨੂੰ ਇਸ ਤਰ੍ਹਾਂ ਸੋਚਦੇ ਦੇਖ ਕੇ ਸਿੰਮੀ ਉਹਨੂੰ ਕਹਿੰਦੀ ਹੈ ਕਿ ਤੁਸੀਂ ਪੈਸੇ ਦੀ ਫਿਕਰ ਨਾ ਕਰੋ, ਪੈਸੇ ਤਾਂ ਆਪਾਂ ਦੋਵੇਂ ਮਿਲ ਕੇ ਕਮਾ ਹੀ ਲਵਾਂਗੇ। ਸਿੰਮੀ ਦੀ ਇਹ ਗੱਲ ਸੁਣ ਕੇ ਸ਼ਿੰਦਾ ਵੀ ਇਸ ਰਿਸ਼ਤੇ ਲਈ ਹਾਂ ਕਰ ਦਿੰਦਾ ਹੈ। ਸਿੰਮੀ ਦੇ ਮਾਤਾ-ਪਿਤਾ ਨੂੰ ਵੀ ਸ਼ਿੰਦਾ ਬਹੁਤ ਪਸੰਦ ਆ ਗਿਆ ਸੀ, ਇਸ ਲਈ ਉਹਨਾਂ ਨੂੰ ਵੀ ਇਸ ਰਿਸ਼ਤੇ ਤੋਂ ਕੋਈ ਇਤਰਾਜ਼ ਨਹੀਂ ਸੀ। ਸ਼ਿੰਦਾ ਸਿੰਮੀ ਦੇ ਮਾਤਾ-ਪਿਤਾ ਨੂੰ ਆਪਣੀ ਭੈਣ ਨਾਲ ਮਿਲਾਉਂਦਾ ਹੈ। ਸ਼ਿੰਦੇ ਦੀ ਭੈਣ ਨੂੰ ਵੀ ਸਿੰਮੀ ਤੇ ਉਹਦਾ ਪਰਿਵਾਰ ਬਹੁਤ ਜ਼ਿਆਦਾ ਪਸੰਦ ਆਉਂਦਾ ਹੈ। ਉਹ ਤਾਂ ਇਹੀ ਚਾਹੁੰਦੀ ਸੀ ਕਿ ਛੇਤੀ ਤੋਂ ਛੇਤੀ ਉਹਦੇ ਭਰਾ ਦਾ ਘਰ ਵਸ ਜਾਵੇ। ਇੱਕ ਵਧੀਆ ਦਿਨ ਦੇਖ ਕੇ ਅਤੇ ਬੜੀ ਹੀ ਧੂਮ-ਧਾਮ ਨਾਲ ਸ਼ਿੰਦੇ ਤੇ ਸਿੰਮੀ ਦਾ ਵਿਆਹ ਕਰਵਾ ਦਿੱਤਾ ਜਾਂਦਾ ਹੈ। ਸਿੰਮੀ ਦੇ ਘਰ ਆਉਣ ਤੋਂ ਬਾਅਦ ਸ਼ਿੰਦਾ ਵੀ ਹੁਣ ਆਪਣੇ ਕੰਮ ਵੱਲ ਜ਼ਿਆਦਾ ਧਿਆਨ ਦੇਣ ਲੱਗ ਗਿਆ ਸੀ। ਉਹਦਾ ਕੰਮ ਹੁਣ ਚੰਗਾ ਚੱਲ ਪਿਆ ਸੀ। ਥੋੜ੍ਹੇ ਟਾਈਮ ਵਿੱਚ ਉਹ ਕਾਫੀ ਪੈਸੇ ਜਮ੍ਹਾਂ ਕਰਨ ਲੱਗਿਆ ਤੇ ਸਿੰਮੀ ਨੇ ਵੀ ਕਿਸੇ ਹੋਰ ਕੰਪਨੀ ਵਿੱਚ ਨੌਕਰੀ ਕਰਨੀ ਸ਼ੁਰੂ ਕਰ ਦਿੱਤੀ ਸੀ। ਸ਼ਿੰਦਾ ਅਗਲੇ ਦਿਨ ਉਸ ਨੂੰ ਕੰਪਨੀ ਵਿੱਚ ਛੱਡ ਕੇ ਆਉਂਦਾ ਤੇ ਸ਼ਾਮ ਨੂੰ ਉਸ ਨੂੰ ਲੈ ਕੇ ਆਉਂਦਾ। ਜੇ ਕਦੇ ਸਿੰਮੀ ਨੂੰ ਕੰਪਨੀ ਵਿੱਚ ਕੰਮ ਕਰਦੇ ਦੇਰ ਹੋ ਜਾਂਦੀ ਤਾਂ ਸ਼ਿੰਦਾ ਉਸਦਾ ਕੰਪਨੀ ਦੇ ਗੇਟ 'ਤੇ ਖੜ੍ਹ ਕੇ ਇੰਤਜ਼ਾਰ ਕਰਦਾ। ਦੋਨੇ ਬਹੁਤ ਜ਼ਿਆਦਾ ਮਿਹਨਤ ਅਤੇ ਇਮਾਨਦਾਰੀ ਨਾਲ ਕੰਮ ਕਰਦੇ ਸੀ। ਉਹਨਾਂ ਦੀ ਮਿਹਨਤ ਰੰਗ ਲਿਆਈ। ਉਹਨਾਂ ਨੇ ਇੱਕ ਵੱਡਾ ਤੇ ਸੋਹਣਾ ਘਰ ਬਣਾ ਲਿਆ। ਵਿਆਹ ਤੋਂ ਬਾਅਦ ਕੁਝ ਸਾਲ ਬਾਅਦ ਉਹਨਾਂ ਦੇ ਘਰ ਦੋ ਬੱਚੇ ਹੋਏ, ਇੱਕ ਮੁੰਡਾ ਤੇ ਇੱਕ ਕੁੜੀ। ਇਸ ਤਰ੍ਹਾਂ ਉਹਨਾਂ ਦਾ ਪਰਿਵਾਰ ਪੂਰਾ ਹੋ ਗਿਆ। ਸਮਾਂ ਆਪਣੀ ਰਫ਼ਤਾਰ ਨਾਲ ਚੱਲਦਾ ਰਿਹਾ। ਸ਼ਿੰਦਾ ਤੇ ਸਿੰਮੀ ਦੇ ਬੱਚੇ ਵੱਡੇ ਹੋ ਗਏ ਤੇ ਸਕੂਲ ਜਾਣ ਲੱਗੇ। ਸਾਰਾ ਪਰਿਵਾਰ ਖੁਸ਼ੀ-ਖੁਸ਼ੀ ਆਪਣਾ ਜੀਵਨ ਬਤੀਤ ਕਰਨ ਲੱਗਿਆ। ਹਾਂਜੀ ਦੋਸਤੋ, ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, comment ਕਰਕੇ ਜ਼ਰੂਰ ਦੱਸਣਾ। ਜੇਕਰ ਤੁਸੀਂ ਸਾਡੇ ਚੈਨਲ 'ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।